ਦਸ ਦਿਨ ਲਈ ਠੀਕ ਹੈ ਨਾ, ਥੋੜੀ ਜਗ੍ਹਾ ਦੀ ਬਸ। ਰੇਟ ਭਰਾ ਦਾ ਦੋ ਵੀਹ ਤੋਰ ਦੇ ਭਰਾ ਨੂੰ ਮਾੜਾ ਜਿਹਾ।
ਮੁੱਲ ਦੋ ਵੀਹ ਬਾਈ। ਹਾਂ।
ਦੋ ਲੱਖ ਵੀਹ ਹਜ਼ਾਰ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਪਟਿਆਲਾ ਤੇ। ਅੱਜ ਦੀ ਵੀਡੀਓ ਸ਼ਹਿਰ ਰਾਮਪੁਰਾ ਮੰਡੀ ਲੱਗਦੀ ਭਰਾ ਮੱਝਾਂ ਗਾਵਾਂ ਦੀ, ਠੀਕ ਹੈ ਨਾ। ਅਹ ਕਈ ਵਾਰ ਭਰਾਵਾਂ ਤੋਂ ਆਪਾਂ ਰੇਟ ਵੀ ਪੁੱਛਾਂਗੇ ਤੇ ਮੰਡੀ ਦਾ ਪੁੱਛਾਂਗੇ ਵੀ ਕਿਵੇਂ ਰੇਟ ਮੰਡੀ ਤੇ ਜਾਂ ਕਿ ਰੇਟ ਘੱਟ ਵਾਧਾ, ਵਪਾਰੀ ਵੀਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆ ਕਈ ਭਰਾਵਾਂ ਨਾਲ ਗੱਲਬਾਤ, ਆਪਾਂ ਲੈਂਦੇ ਆ ਜਾਣਕਾਰੀ, ਠੀਕ ਹੈ ਜੀ, ਕਿਵੇਂ ਮਾਹੌਲ ਮੰਡੀ ਦਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸ੍ਰੀ ਨਾਮ ਧਰਮਪਾਲ, ਭਗਤਪੁਰਾ ਮੋੜ, ਬਰਨਾਲਾ।
ਨਾਮ? ਪਿੰਡ? ਜ਼ਿਲ੍ਹਾ? ਹਾਂਜੀ ਬਾਈ, ਕਿੰਨੀਆਂ ਮੱਝਾਂ ਲੈ ਕੇ ਆਏ ਅੱਜ ਤੁਸੀਂ?
ਇੱਕੋ ਹੀ ਲੈ ਗਿਆ ਝੋਟੀ।
ਅਹ ਵਪਾਰ ਦਾ ਕੰਮ ਆਪਣਾ?
ਹਾਂ ਹੀ ਬਾਹਰ ਦੇ ਬਾਹਰ ਕਰਦੇ ਹੋਏ ਦਸ ਸਾਲ।
ਕਿੰਨਾ ਕੁ ਟਾਈਮ ਹੋ ਗਿਆ ਵਪਾਰ ਕਰਦੇ ਨੂੰ? ਦਸ ਸਾਲ ਹੋ ਗਏ। ਕਿਵੇਂ ਪ੍ਰੋਫਿਟ ਪ੍ਰੂਫਟ?
ਪੂਰੀ ਵਧੀਆ ਜੀ।
ਠੀਕ ਆ।
ਹਾਂ ਜੀ।
ਕਿੰਨੇ ਮਾਲ ਅੱਜ, ਕਿੰਨੇ ਮਾਲ ਲੈ ਕੇ ਆਏ ਤੁਸੀਂ?
ਮਾਲ ਦੇ ਕੇ ਚਾਰ ਮੱਝਾਂ ਲੈ ਗਏ, ਤਿੰਨ ਚਾਰ।
ਬਾਕੀ ਸੇਲ ਹੋ ਗਈਆਂ?
ਹਾਂ ਜੀ, ਬਾਕੀ ਇੱਕੋ ਹੀ ਆ ਝੋਟੀ।
ਕਿੰਨੀਆਂ ਰਹਿ ਗਈਆਂ? ਇੱਕ ਰਹਿ ਗਈ।
ਹਾਂ, ਇੱਕ ਰਹੀ।
ਇਹਦਾ ਕੀ ਰੇਟ ਰੂਟ ਆ?
ਰੇਟ ਦਾ ਇੱਕ ਤੀਹ।
ਇੱਕ ਲੱਖ ਤੀਹ।
ਹਾਂ ਜੀ।
ਬੱਚਾ ਕੀ ਹੈ ਜੀ ਮਗਰ?
ਕੱਟੀ।
ਠੀਕ ਹੈ। ਲੋ ਭਰਾ, ਬਾਈ ਨੇ ਇੱਕ ਲੱਖ ਤੀਹ ਹਜ਼ਾਰ ਰੁਪਏ ਮੰਗਿਆ, ਮਗਰ ਕੱਟੀ ਬੱਚਾ ਆ ਵੀ।
ਹਾਂ ਹਾਂ, ਕੱਟੀ।
ਠੀਕ ਹੈ ਜੀ। ਮਾੜਾ ਮੋਟਾ ਮਾਨ ਤਾਨ ਕਿੰਨੇ ਦੀ ਹੋਈ? ਸਹੀ ਸਹੀ
ਬਾ ਮਾਨ ਇੱਕ ਪੱਚੀ ਦੀ ਹਾਂ ਨਾ ਹੀ ਆ।
ਅੱਛਾ, ਦੇਖ ਸਕਦੇ ਹੋ, ਫੇਸ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਫੇਸ ਚੈੱਕ ਕਰ ਸਕਦੇ ਹੋ। ਠੀਕ ਹੈ, ਤੋਰਾ ਨਾ ਤੋਰਨੇ ਤੋਂ ਜੀਤਾ ਫਾਰਮ ਟੀਵੀ। ਲੋ ਜੀ, ਦੇਖ ਸਕਦੇ ਹੋ ਭਰਾ, ਥਾਂ ਥੋਂ ਬਹੁਤ ਸੋਹਣਾ ਕਰਮਾਂ ਵਾਲੀ ਦਾ। ਮੋੜ ਦੋ ਜੀ,
ਆਇਆ
ਬੰਦ ਜੀ, ਬੰਦ।
ਆਇਆ ਬੱਤੂ ਜੀ।
ਚੈੱਕ ਕਰ ਸਕਦੇ ਹੋ, ਬੱਚਾ ਦੇ ਮੂਹਰੇ ਆ। ਠੀਕ ਹੈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਪਰਮਿੰਦਰ ਹੈ ਬਾਈ।
ਪਿੰਡ?
ਕਾਲੇ ਕੇ।
ਠੀਕ ਹੈ। ਕਿੰਨੀ ਮੱਝਾਂ ਲੱਗਿਆ ਬਾਈ?
ਦੋ ਮੱਝਾਂ ਲੈ ਕੇ ਆਏ।
ਠੀਕ ਹੈ। ਕੀ ਰੇਟ ਰੂਟ ਆ ਮੱਝ ਦਾ?
ਰੇਟ ਹੈ ਇੱਕ ਦਸ ਦੀ ਦੇਣੀ ਹੈ, ਉਹ ਇੱਕ ਪੰਦਰਾਂ ਦੀ ਦੇਣੀ ਹੈ, ਦੋ ਖੜੀਆਂ ਜੀ।
ਠੀਕ ਆ। ਇੱਕ ਲੱਖ ਦਸ ਹਜ਼ਾਰ ਦਾ ਹੈ। ਤੇ ਬੱਚਾ ਕੀ ਹੈ ਬਾਈ ਮਗਰ ਦੇ?
ਬੱਚਾ ਇਹਦੇ ਮਗਰ ਕੱਟਾ ਹੈ ਬਾਈ, ਉਹਦੇ ਮਗਰ ਕੱਟੀ ਹੈ।
ਠੀਕ ਹੈ, ਇਹਦੇ ਮਗਰ ਕੱਟਾ। ਉਹ ਵੀ ਵਿਖਾ ਦਿਓ, ਆਜੋ, ਬੰਨ ਦਿਓ ਇੱਥੇ।
ਹਾਂਜੀ ਹਾਂਜੀ।
ਆ ਫੜੀ ਮਾੜਾ ਬਾਈ ਯਾਰ।
ਆ ਫੜ ਲੈ ਵੀਰੇ ਦੋ ਮਿੰਟ।
ਲੋ ਭਰਾ, ਠੀਕ ਹੈ, ਚੈੱਕ ਕਰ ਸਕਦੇ ਹੋ ਰਾਮਪੁਰਾ ਮੰਡੀ।
ਇਹ ਤੀਜੇ ਸੂਏ ਮੱਝ ਆ, ਇਹ ਤੀਜੇ ਸੂਏ।
ਹੈ ਜੀ। ਇਹ ਤੀਜੇ, ਇਹਦੇ ਮ- ਮਗਰ ਬੱਚਾ ਕੀ ਹੈ?
ਇਹ ਕੱਟੀ ਹੈ ਜੀ।
ਇਹਦੇ ਮਗਰ ਕੱਟੀ ਆ। ਠੀਕ ਹੈ, ਠੀਕ ਹੈ।
ਹਾਂ, ਇਹ ਚਾਰ ਕੁ ਦਿਨਾਂ ਦੀ ਸੂਈ ਹੈ।
ਇਹਦਾ ਰੇਟ ਰੂਟ ਕੀ ਹੈ ਜੀ?
ਇਹ ਇੱਕ ਪੰਦਰਾਂ ਹੀ ਦੇਣੀ ਹੈ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਹੈ।
ਹਾਂਜੀ, ਤੋਰ ਦੇ ਮਾੜੀ ਜੀ।
ਠੀਕ ਹੈ, ਤੋਰ ਦੋ ਮਾੜਾ ਇਹਨੂੰ, ਤੋਰੀ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ।
ਦਿੱਕਤ ਨਹੀਂ, ਕਿਉਂ ਟੈਨਸ਼ਨ ਲੈਣਾ ਤੂੰ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਲਾਲ ਸਿੰਘ ਹੈ ਜੀ, ਘੁੰਮਣ ਕਲਾਂ।
ਪਿੰਡ? ਠੀਕ ਆ। ਮੱਝ ਦੱਸੋ ਝੋਟੀ ਆਪਣੇ ਕਿਵੇਂ ਸੂਏ ਸੂਣਾ ਨੇ?
ਦੂਜੇ ਸੂਏ ਝੋਟੀ ਹੈ।
ਠੀਕ ਆ। ਕਿੰਨੇ ਕੁ ਦਿਨ ਰਹਿੰਦੇ ਰਹਿੰਦੇ ਆ?
ਹਾਂਜੀ, ਹਾਂ, ਸੂਣ ਵਾਲੀ ਹੈ ਬਸ, ਕੱਲ ਨੂੰ ਦਿਨ ਪੂਰੇ ਹੋ ਜਾਣਗੇ।
ਸੂਣਾ ਵਾਲਿਆ? ਠੀਕ ਆ। ਰੇਟ ਰੂਟ ਭਰਾ ਜਾਇਜ਼ ਜ਼ਿਆਦਾ?
ਰੇਟ ਇਹਦਾ ਇੱਕ ਲੱਖ ਤੇ ਅੱਸੀ ਹਜ਼ਾਰ।
ਇੱਕ ਲੱਖ ਅੱਸੀ ਹਜ਼ਾਰ। ਲੋ ਭਰਾ ਚੈੱਕ ਕਰ ਸਕਦੇ।
ਹਾਂ, ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਦਿੱਤਾ।
ਠੀਕ ਹੈ ਜੀ। ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਭਰਾ, ਚੰਗੀ ਪਲੀ ਪਲੋਸੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ। ਠੀਕ ਹੈ ਜੀ। ਲਓ ਜੀ, ਫੇਸ ਦਿਖਾ ਦਿਓ ਵੀਰੇ, ਸਿੰਗ ਦਿਖਾ ਦਿਓ, ਸਿੰਗ ਮਾੜਾ ਜਿਹਾ। ਸਿੰਗ ਇਹਦੇ ਇਦਾਂ ਕਿਵੇਂ ਕਾਹਤੋਂ ਆ, ਕੀ ਗੱਲਬਾਤ?
ਸਿੰਗ ਦਾ ਬਾਲੇ ਪਸ਼ੂ ਆ ਕੇ ਪੜ ਪੈਂਦੀਆਂ ਨੇ, ਕੋਕਲੇ ਲਾ ਲੇ।
ਠੀਕ ਆ, ਤੰਗੋ ਪਰੇ ਬਈ। ਠੀਕ ਹੈ ਜੀ।
ਹਾਂ
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਓਕੇ। ਲਓ ਜੀ, ਚੈੱਕ ਕਰ ਸਕਦੇ ਹੋ, ਇਹ ਹੈਗਾ ਲਿਖਾਈ। ਬੂਰੀਆਂ ਮੱਝਾਂ ਵੀ ਹੈਗੀਆਂ ਇੱਥੇ, ਠੀਕ ਹੈ ਨਾ? ਬੂਰੀ ਖੜੀ ਆ ਬਈ, ਆਪਣੀ ਮੱਝ ਆ ਬੂਰੀ। ਬੜੀ ਕਰ ਲਓ ਗੱਲ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ?
ਸੋਨੂ ਆਈ, ਕੋਟ ਸਦਰ ਖਾਂ।
ਪਿੰਡ? ਠੀਕ ਆ। ਮੱਝ ਕਿੰਨੀ ਲੈ ਕੇ ਵੀਰੇ ਆਪਾਂ ਅੱਜ?
ਮੱਝਾਂ ਚਾਰ ਆਈ।
ਵਪਾਰ ਦਾ ਕੰਮ ਹੈ?
ਹਾਂਜੀ ਹਾਂਜੀ।
ਠੀਕ ਹੈ। ਬੂਰੀ ਦਾ ਕਿੰਨਾ?
ਆਹ ਤੜਕੇ ਸੂਈ ਆਈ ਪਹਿਲਾਂ ਨਾ।
ਅੱਛਾ, ਰੇਟ?
ਰੇਟ ਇਹਦਾ ਲੈਣ ਦੇਣ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਅੱਸੀ ਹਜ਼ਾਰ। ਬੱਚਾ ਕੀ ਮਗਰ ਇਹਦੇ?
ਕੱਟੀ ਆਈ ਪੂਰੀ, ਤੜਕੇ ਸੂਈ ਏ।
ਕੱਟੀ ਬੂਰੀ ਆ। ਠੀਕ ਆ। ਦੂਜੀ ਮੱਝ ਕਿਹੜੀ ਵੀਰੇ ਆਪਣੀ?
ਆਹ ਪਲੂਣ ਕੱਟੀ ਆਈ ਦੋ ਦੰਦ।
ਹਾਂਜੀ, ਇਹਦਾ ਰੇਟ?
ਇਹਦਾ ਲੈਣ ਦੇਣ ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਇੱਕ ਲੱਖ ਚਾਲੀ ਹਜ਼ਾਰ। ਇਹਦੇ ਮਗਰ ਵੀ ਕੱਟਾ?
ਕੱਟੀ ਆਈ ਕੱਟੀ।
ਕੱਟੀ ਕੱਟੀ। ਇਹ ਅਗਲੀ?
ਉਹ ਗੱਬਣ ਆਈ ਮੈਂ।
ਅੱਛਾ, ਗੱਬਣ ਦਾ?
ਹਾਂਜੀ, ਕੀ ਰੇਟ ਹੈ?
ਕੀ ਰੇਟ? ਵੀਡੀਓ ਬਣਾਉਣੀ ਵੀਰੇ ਆਪਣਾ। ਠੀਕ ਹੈ। ਆ ਨੀਲੀ ਰਾਵੀ ਦਾ ਵੀ ਕੀ ਰੇਟ ਆ?
ਇਹਦਾ ਲੈਣ ਦੇਣ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਇੱਕ ਲੱਖ ਵੀਹ ਹਜ਼ਾਰ।
ਕੱਲ ਦੀ ਸੂਈ ਆ ਵੀ।
ਠੀਕ ਹੈ। ਬੱਚਾ?
ਕੱਟੀ ਆਈ ਆ ਉਹ ਬੈਠੀ।
ਕੱਟੀ ਹੈ ਭਰਾ ਦੇ ਮੇਰੇ। ਠੀਕ ਹੈ ਜੀ।
ਆ ਵੀ ਆਪਣੀ।
ਇਹ ਵੀ ਆਪਣੀ ਹੈ?
ਹਾਂ।
ਇਹਦਾ ਕੀ ਰੇਟ ਹੈ ਤੁਹਾਡਾ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ।
ਇਹਦਾ ਇੱਕ ਲੱਖ ਪੰਦਰਾਂ। ਠੀਕ, ਠੀਕ ਹੈ ਜੀ।
ਚੌਦਾਂ ਪੰਦਰਾਂ ਕਿਲੋ ਦੁੱਧ ਆ।
ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ। ਬਾਕੀ ਜਿਹੜਾ ਭਰਾ ਆਪ ਨੂੰ ਰੇਟ ਰੂਟ ਦੱਸ ਦਿੰਦਾ ਭਰਾ, ਮੈਂ ਤੁਹਾਨੂੰ ਦੱਸ ਦਿੰਦੇ ਹਨਾ। ਲਓ ਜੀ, ਵਧੀਆ ਭਰੀ ਵੀ ਹੈ। ਜੇ ਵੀਡੀਓ ਵਧੀਆ ਲੱਗੀ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਕੀ ਕੋਈ ਸੌਦਾ ਸੁਦਾ ਹੁੰਦਾ ਤੁਹਾਨੂੰ ਉਹ ਵੀ ਦਿਖਾਵਾਂਗੇ। ਲਓ ਜੀ, ਆ ਵੇ ਖੜੀ ਲੀਲੀ ਦਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ। ਲਓ ਜੀ,
ਕਿੰਨਾ?
ਲੋ ਦੇਖ ਸਕਦੇ ਹੋ। ਲਓ ਜੀ, ਵਿੱਚ ਨਾ ਡੈਕ ਡੁੱਕ ਚੱਲਦਾ, ਉਹਦਾ ਕਰਕੇ ਫਿਰ ਆਪਾਂ ਨੂੰ ਰੋਕਣਾ ਪੈਂਦਾ ਕਿਉਂਕਿ ਕਾਪੀਰਾਈਟ ਪੈ ਜਾਂਦਾ ਇਸ ਕਰਕੇ। ਠੀਕ ਹੈ ਜੀ, ਉਧਰ ਜਿੱਧਰ ਡੈਕ ਚੱਲਦਾ ਉੱਥੇ ਆਪਾਂ ਨੂੰ ਵੀਡੀਓ ਰੋਕਣੀ ਪੈਂਦੀ ਕਿਉਂਕਿ ਉਹਦੇ ਕਾਪੀਰਾਈਟ ਪੈ ਜਾਂਦਾ, ਇਸ ਕਰਕੇ ਆਪਾਂ ਤੁਹਾਨੂੰ ਤਕਰੀਬਨ ਤਾਂ ਸਾਰੀ ਮੰਡੀ ਦੀ ਆਪਾਂ ਵੀਡੀਓ ਬਣਾਵਾਂਗੇ, ਲੱਗੂ ਅੱਧਾ ਪੌਣਾ ਘੰਟਾ। ਤੇ ਜਿਹੜਾ ਭਰਾ ਆਪਣੇ ਨਾਲ ਕੋਈ ਗੱਲਬਾਤ ਕਰਦਾ ਉਹਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ, ਠੀਕ ਹੈ ਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ,
ਸਤਿ ਸ਼੍ਰੀ ਅਕਾਲ ਜੀ। ਨਾਮ ਜੀ ਸਾਗਰ ਸਿੰਘ, ਭਾਈ ਰੂਪਾ।
ਪਿੰਡ ਤੇ ਕਿੰਨੇ ਮੱਝਾਂ ਲੈ ਕੇ ਬਈ ਆਪਾਂ, ਕਿੰਨੇ ਮੱਝਾਂ ਲੈ ਕੇ ਆਏ ਹੋ?
ਹਾਂਜੀ, ਤਿੰਨ ਹੈ ਜੀ ਸਾਡੇ।
ਠੀਕ ਆ, ਕੀ ਰੇਟ ਆ ਭਰਾ ਦਾ?
ਇਹਦਾ ਇੱਕ ਸੱਤਰ ਹੈ ਜੀ।
ਇੱਕ ਲੱਖ। ਬੱਚਾ ਕੀ ਆ?
ਬੱਚਾ ਖੜੇ ਮਗਰ।
ਠੀਕ ਹੈ ਜੀ, ਕੱਟੀ ਹੈ ਜੀ।
ਕੱਟੀ ਕੱਟੀ ਕੱਟੀ।
ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤੁਹਾਨੂੰ ਦਿਖਾ ਦਿੰਦੇ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਇੱਕ ਨਾ ਮੀਂਹ ਦਾ ਕਰਕੇ ਥੋੜਾ ਜਿਹਾ ਚਿੱਕੜ ਬਹੁਤ ਜ਼ਿਆਦਾ, ਮੀਂਹ ਮੂੰਹ ਪਿਆ ਵਾ। ਤੇ ਲੋ ਭਰਾ, ਜਿਹੜਾ ਖੁਸ਼ ਹੋ ਕੇ ਗੱਲ ਕਰ ਲੈਂਦਾ ਉਹਦਾ ਆਪਾਂ ਗੱਲਬਾਤ ਕਰਵਾ ਦਿੰਦੇ ਹਾਂ, ਜਿਹੜਾ ਨਹੀਂ ਕਰ ਸਕਦਾ ਆਪਾਂ ਫਿਰ ਉਹਨੂੰ ਬੜਾ ਮਜਬੂਰ ਕਰਦੇ ਨਹੀਂ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਤੁਹਾਨੂੰ ਆ ਬੱਸੇ ਦਿਖਾਉਣੀ ਬਾਈ ਨੇ ਜੇ ਗੱਲਬਾਤ ਕਰਨੀ, ਬੱਸੀ ਸ਼ੌਕੀਨ ਆ। ਠੀਕ ਹੈ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਨਾਮ, ਪਿੰਡ?
ਸਤਿ ਸ੍ਰੀ ਅਕਾਲ ਬਾਈ। ਸਿਕੰਦਰ ਸਿੰਘ ਬਾਈ, ਕਮਾਲੂ ਸਵੈਚ।
ਹਾਂ, ਬੈੜ ਦੀ ਜਾਣਕਾਰੀ ਦਿਓ, ਕਦੋਂ ਸੂਈ ਆ ਇਹ?
ਇਹ ਬਾਈ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਬੱਸਾ ਮਗਰ।
ਬੱਚਾ ਕੀ ਆ? ਬੱਸਾ ਮਗਰ। ਕੀ ਰੇਟ ਰੂਟ ਆ ਭਰਾ ਜਾਇਜ਼ ਇਹਦਾ?
ਹਾਂ, ਜੈ ਤੋਂ ਪੈਂਹਠ ਹਜ਼ਾਰ ਮੰਗਦੇ ਬਈ।
ਪੈਂਹਠ ਹਜ਼ਾਰ।
ਹਾਂ
ਠੀਕ ਹੈ, ਪਲੂਣ ਸੂਈ ਆ?
ਹਾਂ, ਪਲੂਨ ਸੂਈ ਆ, ਕਿ ਠੰਡੀ ਸੀ ਆ ਬਈ ਯਾਰ।
ਠੀਕ ਹੈ ਜੀ, ਚੈੱਕ ਕਰੋ। ਕਿੰਨੇ ਬੜਾ ਲੈ ਕੇ ਵੀਰੇ?
ਬਈ ਦੋ ਇੱਕੋ ਸਿੰਗਾਂ ਵਾਲੀ ਲੈ, ਉਹ ਆ ਬਾਬੇ ਦੀ।
ਇੱਕ ਉਧਰ ਉਹ ਵੀ ਆਪਣੀ ਆ? ਅੱਛਾ, ਉਹ ਬਾਬੇ ਦੀ ਹੈ।
ਹੂੰ।
ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ। ਬਾਬੂ ਸਤਿ ਸ੍ਰੀ ਅਕਾਲ, ਨਾਮ,
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ। ਦਰਸ਼ਨ ਕੁਮਾਰ, ਕਮਾਲੂ ਸਵੈਚ, ਬਠਿੰਡਾ ਹੈ।
ਪਿੰਡ, ਜ਼ਿਲ੍ਹਾ? ਹਾਂਜੀ, ਬੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਹਾਂ, ਬੈਠ ਲੈ।
ਕੀ ਕਿੰਨਾ ਟਾਈਮ, ਕੀ ਗੱਲਬਾਤ ਆ ਇਹਨੂੰ ਸੂਣ ਸਾਣ ਦਾ?
ਇਹ ਗੱਭਣ ਆ ਗਈ ਦਸ ਬਾਰਾਂ ਦਿਨਾਂ ਦੇ, ਕੱਚੀ ਆ ਜੇ।
ਅੱਛਾ, ਕੱਚੀ ਆ। ਰੇਟ?
ਰੇਟ ਸੱਠ ਹਜ਼ਾਰ।
ਰੇਟ ਸੱਠ ਹਜ਼ਾਰ। ਠੀਕ ਹੈ ਜੀ। ਲਓ ਭਰਾ, ਰੇਟ ਬਾਪੂ ਨੂੰ ਸੱਠ ਹਜ਼ਾਰ ਮੰਗਿਆ। ਚੈੱਕ ਕਰਨਾ, ਕੱਚੀ ਆ, ਹਲੇ ਢਿੱਲਾ ਢੁੱਲਾ ਕਰਮ ਵਾਲੇ ਦੇ ਕਾਫੀ ਪਈਆਂ। ਲਓ ਜੀ, ਲਓ ਲਓ ਜੀ, ਜਿਹੜਾ ਭਰਾ ਆਪਾਂ ਨੂੰ ਖੁਸ਼ ਹੋ ਕੇ ਦੱਸਦਾ ਭਰਾ, ਉਹਨਾਂ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ, ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ, ਠੀਕ ਹੈ ਨਾ। ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਬਈ ਆਪਣੀ ਇਹ। ਬਈ ਸਤਿ ਸ਼੍ਰੀ ਅਕਾਲ ਜੀ, ਨਾਮ, ਪਿੰਡ, ਜ਼ਿਲ੍ਹਾ?
ਜੀਵਨ ਬਾਈ। ਬਦਿਆਲਾ, ਬਠਿੰਡਾ।
ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਆਪਣੇ ਤੀਜਾ ਸੂਆ ਝੋਟੀ ਆ ਬਾਈ।
ਹਾਂਜੀ,
ਵੀਹ ਬਾਈ ਲੀਟਰ ਦੁੱਧ ਦੇ ਦੋ, ਹਜੇ ਗੱਭਣਾ ਕੱਚੀ ਆ।
ਕਿੰਨੇ ਕੁ ਦਿਨ ਦੀ ਕੱਚੀ ਆ?
ਹਜੇ ਦਸ ਦਿਨ ਲੈ ਜਾਊ ਬਾਈ।
ਕਿੰਨੇ ਮੱਝਾਂ ਲੈ ਕੇ ਆਏ ਵੀਰੇ ਆਪਾਂ ਅੱਜ?
ਆਪਣੀਆਂ ਹੈਗੀਆਂ ਆ ਚਾਰ ਪੰਜ ਮੱਝਾਂ ਬਾਈ।
ਚਾਰ ਪੰਜ, ਠੀਕ। ਕਿਵੇਂ ਕਿਵੇਂ ਮੰਦਾ ਕਿ ਠੰਡਾ ਹੋਣਾ?
ਉਹ ਝੋਟੀ ਵੀ ਆਪਣੀ ਜਿਹੜੀ ਪਾਸ ਹੋਈ ਜਾਂਦੀ
ਸੌਦਾ ਸੁਦਾ ਹੋਇਆ ਕੋਈ ਇੱਕ ਦਾ?
ਆ ਹੋਇਆ।
ਠੀਕ ਆ, ਲਓ ਭਰਾ, ਚੰਗੀ ਪਲੀ ਪਲੋਸੀ ਆ ਮੱਝ, ਦੇਖ ਸਕਦੇ। ਠੀਕ ਆ ਜੀ, ਮੋੜ ਦਿਓ ਜੀ, ਮੋੜ ਦਿਓ। ਲਿਆ ਭਰਾ ਲਿਆ। ਲਓ ਜੀ, ਅੱਗੇ ਵਜਨ ਦੱਬ ਕੇ ਲਿਆਂਦਾ, ਵਜਨ ਬੜਾ ਤੇ ਗਿੱਲਾ ਥੋੜਾ ਥਾਂ।
ਦੇਖੀ ਬਾਈ, ਦੋ ਵੀਹ ਉਹ ਲੈ ਲਾ ਸੇਠਾ, ਤੈਨੂੰ ਲਏਗਾ।
ਠੀਕ ਹੈ। ਦੋ ਲੱਖ ਵੀਹ ਹਜ਼ਾਰ।
ਆਇਆ ਦੋ ਵੀਹ।
ਥੋੜਾ ਜਿਹਾ ਨਾ ਮੀਂਹ ਦਾ ਕਰਕੇ ਥੋੜਾ ਪ੍ਰੋਬਲਮ। ਬੰਦ ਭਰਾ, ਬੰਦ ਦੇ, ਬੰਦ ਬੰਦ ਬੰਦ। ਦੇਖੀ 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 ਦੇਖੀ, ਕੱਚ ਕੱਚ।
ਯਾਰ
ਲਓ ਜੀ, ਥੋੜਾ ਜਿਹਾ ਧੱਕਾ ਕਰ ਗਈ ਸੀ, ਦਲ ਦਲ ਜੀ ਚ ਫਸ ਗਈ ਸੀ। ਮੱਝ ਦੇਖ ਸਕਦੇ ਹੋ, ਹੱਥ ਦੇ ਬੱਚੇ ਵਰਗਾ ਭਰਾ, ਢਿੱਲਾ ਢੁੱਲਾ ਕਰਮ ਵਾਲੀ ਦੇ ਬਹੁਤ ਨੇ।
ਐ ਨਹੀਂ ਰੇਤੇ ਨੂੰ ਬਾਹਲਾ ਪੈਂਦੀ ਐ।
ਲਓ ਜੀ, ਠੀਕ ਹੈ ਜੀ। ਲਓ ਜੀ, ਜਿਹੜਾ ਬਾਈ ਖੁਸ਼ ਹੋ ਕੇ ਗੱਲ ਕਰਦਾ ਭਰਾ, ਉਹਦੇ ਨਾਲ ਆਪਾਂ ਗੱਲ ਕਰਵਾ ਦਿੰਦੇ ਹਾਂ। ਠੀਕ ਹੈ ਨਾ? ਲਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਘੱਟ ਵੀਡੀਓ ਅਪਲੋਡ ਕਰ ਸਕੋ।
ਜੂਸ ਹੈ ਭਾਈ ਸਾਡੇ ਕੋਲੇ, mango juice, apple juice, lychee juice, guava juice, orange juice.
ਲਓ ਜੀ, ਗਰਮੀ ਦਾ ਸੌਦਾ ਹੋ ਰਿਹਾ। ਲਓ ਜੀ, ਲਓ ਜੀ, ਆਖਰੀਆਂ ਟੌਪ ਟੌਪ ਦੀਆਂ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਆਹ ਵੀ ਹੈ। ਲਓ ਜੀ, ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲਓ ਵੀ, ਸੌਦਾ ਵੀ ਹੋ ਰਿਹਾ ਵਿੱਚ। ਆਹ ਨੀਲੀ ਰਾਵੀ ਚੈੱਕ ਕਰ ਸਕਦੇ।
ਜਿਹੜਾ ਕੋਈ ਬਾਈ ਗੱਲ ਕਰਦਾ ਉਹਦੇ ਨਾਲ ਆਪਾਂ ਗੱਲ ਵੀ ਕਰਾ ਦਾਂਗੇ ਭਰਾ। ਬਾਕੀ ਕਈ ਸੌਦੇ ਹੋ ਰਹੇ ਆ ਵਿੱਚ। ਰਾਮਪੁਰਾ ਮੰਡੀ ਅਤੇ ਪਸ਼ੂ ਮੰਡੀ ਇੱਕ ਤਰੀਕ। ਲੋ ਜੀ, ਇੱਧਰ ਗਾਵਾਂ ਵੀ ਆ। ਵੈਸੇ ਥੋੜ੍ਹੀਆਂ ਮੱਝਾਂ ਜ਼ਿਆਦਾ ਹੁੰਦੀਆਂ, ਜਗਰਾਵੀਂ ਵੱਧ ਗਾਵਾਂ ਹੁੰਦੀਆਂ, ਇੱਥੇ ਮੱਝਾਂ ਹੀ ਹੁੰਦੀਆਂ। ਲਓ ਜੀ, ਤੁਹਾਨੂੰ ਰੇਟ ਦੱਸਤਾ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ।